ਜਿਵੇਂ ਤੁਸੀਂ ਅੱਜ ਪਿੰਡ ਨੂਰਸ਼ਾਹ ਵਿਖੇ ਮੈਡੀਕਲ ਕੈਂਪ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ ਇਹ?
ਅੱਜ ਖ਼ੁਸ਼ੀ ਫਾਉਂਡੇਸ਼ਨ ਵੱਲੋਂ, ਜਿਸ ਦੇ ਪ੍ਰਧਾਨ ਮੇਰੇ ਧਰਮ ਪਤਨੀ ਖੁਸ਼ਬੂ ਜੀ ਨੇ, ਉਹਨਾਂ ਵੱਲੋਂ ਅੱਜ ਦੂਜਾ ਮੁਫਤ ਦਵਾਈਆਂ ਵੰਡਣ ਦਾ ਅਤੇ ਮੁਫਤ ਚੈੱਕਅਪ, ਮੈਡੀਕਲ ਚੈੱਕਅਪ ਕੈਂਪ ਜੋ ਅੱਜ ਨੂਰਸ਼ਾਹ ਵਿਖੇ ਲਗਾਇਆ ਗਿਆ ਹੈ, ਉਸ ਵਿੱਚ ਮੈਂ ਪਹੁੰਚਿਆ ਸੀ। ਔਰ ਇਸ ਪਿੰਡ ਦੇ ਵਿੱਚ ਅੱਜ ਇਹ ਕੈਂਪ ਜਿਹੜਾ ਸਵੇਰ ਤੋਂ ਹੀ ਚੱਲ ਰਿਹਾ ਹੈ, ਹੁਣ ਵੀ ਚੱਲ ਰਿਹਾ ਹੈ ਔਰ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ ਖ਼ੁਸ਼ੀ ਫਾਉਂਡੇਸ਼ਨ ਵੱਲੋਂ, ਉਹਨਾਂ ਦੀ ਸਾਰੀ ਟੀਮ ਵੱਲੋਂ, ਸਰਕਾਰੀ ਹਸਪਤਾਲ Fazilka ਦੇ ਡਾਕਟਰਾਂ ਦੇ ਸਹਿਯੋਗ ਨਾਲ ਅੱਜ ਜਿਹੜਾ ਮੁਫਤ ਚੈੱਕਅਪ ਮੈਡੀਕਲ ਦਾ ਜਿਹੜਾ ਕੈਂਪ ਲਗਾਇਆ ਗਿਆ ਹੈ ਔਰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਕੁਝ ਕੋਈ ਵੀ ਇੱਥੇ ਜਿਹੜਾ ਚੈੱਕ ਕਰਾਉਣ ਆ ਰਿਹਾ ਹੈ, ਕਿਸੇ ਨੂੰ ਕੋਈ ਵੀ ਤਕਲੀਫ ਆ ਰਹੀ ਹੈ ਤਾਂ ਉਹਦੀ ਜਿਹੜੀ ਹੈ ਦਵਾਈ ਦੇ ਕੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਮੈਂ ਧੰਨਵਾਦ ਕਰਦਾ ਖ਼ੁਸ਼ੀ ਫਾਉਂਡੇਸ਼ਨ ਦੀ ਸਮੁੱਚੀ ਟੀਮ ਦਾ ਔਰ ਧੰਨਵਾਦ ਕਰਦਾ ਜੋ ਸਾਰੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਖ਼ੁਸ਼ੀ ਫਾਉਂਡੇਸ਼ਨ ਨਾਲ ਜੁੜ ਕੇ ਜਿਹੜੇ ਵਲੰਟੀਅਰਾਂ ਨੇ ਇੱਥੇ ਜਿਹੜੇ ਮਰੀਜ਼ਾਂ ਨੂੰ ਲੈ ਕੇ ਆਏ, ਉਹਨਾਂ ਦੇ ਇਲਾਜ ਕਰਵਾਇਆ, ਸਾਰਿਆਂ ਦਾ ਮੈਂ ਜੋ ਵੀ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਖ਼ੁਸ਼ੀ ਫਾਉਂਡੇਸ਼ਨ ਦੇ ਨਾਲ ਨਾਲ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਕਿਤੇ ਵੀ ਸਰਕਾਰ ਦੀ ਕਿਸੇ ਵੀ ਸੰਸਥਾ ਨੂੰ ਲੋੜ ਪੈਂਦੀ ਹੈ, ਸਾਡੇ ਨਾਲ ਕੰਟੈਕਟ ਕਰਨ। ਸਰਕਾਰ ਆਮ ਲੋਕਾਂ ਦੀ, Aam Admy Party ਦੀ ਸਰਕਾਰ ਜਿਹੜਾ ਸਾਰੀਆਂ ਸੰਸਥਾਵਾਂ ਦਾ ਜੋ ਵੀ ਸਮਾਜ ਸੇਵਾ ਦੇ ਵਿੱਚ ਅੱਗੇ ਹੋ ਕੇ ਲੋਕਾਂ ਦੀ ਸੇਵਾ ਕਰ ਰਹੀਆਂ, ਸਾਰਿਆਂ ਦਾ ਸਹਿਯੋਗ ਪਹਿਲਾਂ ਵੀ ਕਰ ਰਹੀ ਸੀ, ਅੱਗੇ ਵੀ ਕਰਦੀ ਰਹੂ।
ਬਹੁਤ ਵਧੀਆ ਰਿਸਪਾਂਸ ਰਿਹਾ ਹੈ ਜੀ। ਅ, ਪਿਛਲੀ ਵਾਰੀ ਅਸੀਂ ਮੰਡੀ ਹਜੂਰ ਸਿੰਘ ਲਾਇਆ ਸੀ ਸੋਲਾਂ ਤਾਰੀਖ ਨੂੰ ਤੇ ਉੱਥੇ ਦੋ ਸੌ ਬਾਰਾਂ ਓਪੀਡੀ ਸੀ। ਅੱਜ ਇੱਥੇ ਦੋ ਸੌ ਸੱਠ ਤੋਂ ਉੱਤੇ ਓਪੀਡੀਜ਼ ਚਲੇ ਗਈ ਤੇ ਹਜੇ ਵੀ ਕੈਂਪ ਚੱਲ ਰਿਹਾ ਹੈ। ਤੇ ਮੈਂ ਪੂਰੇ ਸਿਵਲ ਹਸਪੀਟਲ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ, ਮੇਰੀ ਪੂਰੀ ਟੀਮ ਦਾ, ਵਲੰਟੀਅਰਸ ਦਾ, ਵਰਕਰਸ ਦਾ, ਇੱਥੇ ਸਾਰੇ ਅ, ਜਿੰਨੇ ਵੀ ਅ, ਪਿੰਡ ਦੇ ਵਰਕਰਸ ਨੇ, ਅ, ਸਰਪੰਚ ਸਾਹਿਬ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦੇ ਕੇ ਇਹ ਕੈਂਪ ਨੂੰ ਸਕਸੈਸਫੁਲ ਬਣਾਇਆ ਹੈ। ਤੇ ਮੈਂ ਇਹੀ ਅ, ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਆਓ ਸਾਡੀ ਫਾਊਂਡੇਸ਼ਨ ਨਾਲ ਜੁੜੋ ਤੇ ਅੱਗੇ ਹੋ ਕੇ ਸਾਰਿਆਂ ਦੀ ਆਪਾਂ ਸੇਵਾ ਕਰੀਏ।
ਇਸ ਖ਼ੁਸ਼ੀ ਫਾਉਂਡੇਸ਼ਨ ਦੇ ਵਿੱਚ ਪਹਿਲੀ ਵਾਰੀ ਹੈ ਕਿ ਜੋ ਸਾਡੇ ਪਿੰਡਾਂ ਦੇ ਵਿੱਚ ਅੱਗੇ ਕੈਂਪ ਨਹੀਂ ਲੱਗਦਾ ਸੀ। ਇਸ ਕਰਕੇ ਸਾਰੇ ਇਲਾਕੇ ਨੂੰ ਬਹੁਤ ਖੁਸ਼ੀ ਹੈ ਕਿ ਗਰੀਬ ਲੋਕ ਜਿਹੜੇ Fazilka ਜਾਣ ਤੋਂ, ਠੰਡ ਸਰਦੀ ਦਾ ਮੌਸਮ ਹੈ, ਨਹੀਂ ਜਾ ਸਕਦੇ। ਇਸ ਕਰਕੇ ਇੱਥੇ ਸਾਰੇ ਪਿੰਡਾਂ ਜਿਹੜੇ ਲਾਗੇ ਲਾਗੇ ਪਿੰਡ ਨੇ, ਉਹਨਾਂ ਦੇ ਵਿੱਚੋਂ ਲੋਕ ਆਏ ਨੇ। ਮੇਰੇ ਖਿਆਲ ਦੋ ਸੌ ਤੋਂ ਵੱਧ ਜਿਹੜਾ ਹੈ ਲੋਕ ਇੱਥੇ ਆ ਕੇ ਚੈੱਕਅਪ ਮੁਫਤ ਹੀ ਕਰਾਇਆ ਹੈ ਔਰ ਮੁਫਤ ਇਲਾਜ ਹੋਇਆ ਉਹਨਾਂ ਦਾ, ਦਵਾਈਆਂ ਦਿੱਤੀਆਂ ਗਈਆਂ ਨੇ। ਔਰ ਇਹ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਕਿਸ ਜਿੰਨੇ ਜਿੰਨੇ ਵੀ ਪਿੰਡ ਨੇ ਇਲਾਕੇ ਦੇ ਵਿੱਚ, ਚਾਰ ਪੰਜ ਪੰਜ ਪਿੰਡਾਂ ਦਾ ਕੈਂਪ ਲਗਾਇਆ ਜਾਵੇ। ਉਹਦੇ ਵਿੱਚ ਸਾਰੇ ਹੀ ਮੇਰੇ ਪਿੰਡ ਵੱਲੋਂ ਜਿਹੜੇ ਮੇਰੇ ਨਾਲ ਸਾਥੀ ਖੜ੍ਹੇ ਨੇ, ਇਹਨਾਂ ਸਾਰਿਆਂ ਦੇ ਸਹਿਯੋਗ ਹੋਊਗਾ ਔਰ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅੱਗੇ ਵੀ ਇਸੇ ਤਰ੍ਹਾਂ ਚੱਲਦਾ ਰਹੇ।